ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਸਟੂਡੈਂਟਸ ਦੇ ਲਈ ਪੰਜਾਬੀ ਲਾਜ਼ਮੀ ਦੀ ਜਿਹੜੀ ਆਪਾਂ ਤਿਆਰੀ ਸ਼ੁਰੂ ਕੀਤੀ ਹੋਈ ਹੈ, ਉਸ ਤੋਂ ਬਾਅਦ ਆਪਾਂ ਜਿਹੜੇ ਕਿ ਇੰਗਲਿਸ਼ ਦੀ ਤਿਆਰੀ ਸ਼ੁਰੂ ਕਰਾਂਗੇ। ਪੰਜਾਬੀ ਲਾਜ਼ਮੀ ਦੀ ਤਿਆਰੀ ਕਰ ਰਹੇ ਆਪਾਂ, ਜਿਹਦੇ ਵਿੱਚ ਆਪਾਂ ਪੰਜ ਆਬ ਪੁਸਤਕ ਦੇ ਵਿੱਚੋਂ ਨਿਬੰਧ ਕਰ ਰਹੇ ਹਾਂ ਤੇ ਨਿਬੰਧ ਦਾ ਸਟੂਡੈਂਟਸ ਤੁਹਾਨੂੰ ਸਾਰ ਵੀ ਆਉਣਾ ਤੇ ਵਿਸ਼ਾ ਵਸਤੂ ਵੀ ਆਉਣਾ। ਸਾਰ ਤੇ ਵਿਸ਼ਾ ਵਸਤੂ ਦੋਨੋਂ ਹੀ ਆਉਣੇ ਨੇ ਨਿਬੰਧ ਦਾ। ਤੇ ਸਟੂਡੈਂਟਸ ਜਿਹੜਾ ਸਾਰ ਹੁੰਦਾ, ਸਾਰ ਦੇ ਵਿੱਚ ਆਪਾਂ ਨੇ ਸਾਰਾ ਡਿਟੇਲ ਦੇ ਵਿੱਚ ਦੱਸਣਾ ਹੋਊਗਾ, ਠੀਕ ਹੈ, ਹੈਡਿੰਗਸ ਹੋਣਗੇ। ਤੇ ਜਿਹੜਾ ਵਿਸ਼ਾ ਵਸਤੂ ਹੋਊਗਾ ਉਹ ਵਿਦਆਊਟ ਹੈਡਿੰਗਸ ਹੋਊਗਾ ਤੇ ਉਹਦੇ ਵਿੱਚੋਂ ਮੇਨ ਮੇਨ ਲਾਈਨਾਂ ਹੋਣਗੀਆਂ, ਠੀਕ ਹੈ। ਮਤਲਬ ਕਿ ਅਗਰ ਤੁਸੀਂ ਸਾਰ ਪੜ੍ਹ ਲਿਆ ਤਾਂ ਵਿਸ਼ਾ ਵਸਤੂ ਰੀਡ ਕਰਨ ਦੀ ਜ਼ਰੂਰਤ ਨਹੀਂ, ਸਿਰਫ ਉਹਦੀ ਸਟਾਰਟਿੰਗ ਤੇ ਐਂਡ ਐਂਡਿੰਗ ਰੀਡ ਕਰਨੀ ਹੈ ਵਿਸ਼ਾ ਵਸਤੂ ਦੀ। ਵਿੱਚੋਂ ਸਾਰਾ ਆਪਾਂ ਜਿਹੜਾ ਕਿ ਸਾਰ ਵਾਲੇ ਲਿਖਣਾ, ਮੇਨ ਮੇਨ ਲਾਈਨਾਂ ਵਿਦਆਊਟ ਹੈਡਿੰਗ, ਓਕੇ। ਤੇ ਸਟੂਡੈਂਟਸ ਇੱਕ ਇਹਦੇ ਵਿੱਚ ਆਉਣੇ ਨੇ ਸੰਕਲਪ। ਸੰਕਲਪ ਆਪਾਂ ਜਿਹੜਾ ਆਪਣਾ ਸੈਕਿੰਡ ਚੈਨਲ ਹੈਗਾ ਸਮਾਰਟ ਕਲਾਸਿਸ ਵਿਦ ਤੂਰ, ਇਸ ਤੇ ਅਪਲੋਡ ਕਰਾਂਗੇ। ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਕਿਉਂਕਿ ਬਹੁਤ ਜਲਦ ਆਪਾਂ ਇਸ ਚੈਨਲ ਤੇ ਜਿਹੜੇ ਤੁਹਾਡੇ ਅੱਧੇ ਟੌਪਿਕ ਇਸ ਚੈਨਲ ਤੇ ਅਪਲੋਡ ਹੋਇਆ ਕਰਨਗੇ, ਅੱਧੇ Toor study classes ਤੇ ਅਪਲੋਡ ਹੋਇਆ ਕਰਨਗੇ, ਓਕੇ। ਹਾਂਜੀ, ਆਪਣਾ ਹੈਗਾ ਅੱਜ ਨਿਬੰਧ ਪੰਜਾਬ ਪੁਸਤਕ ਦੇ ਵਿੱਚੋਂ ਪੰਜਾਬੀ ਲੋਕਧਾਰਾ ਦਾ ਵਿਲੱਖਣ ਪ੍ਰਵਾਹ, ਮੇਲੇ ਤੇ ਤਿਉਹਾਰ। ਮੇਲੇ ਤੇ ਤਿਉਹਾਰਾਂ ਬਾਰੇ ਵੈਸੇ ਆਪਾਂ ਸ਼ੁਰੂ ਤੋਂ ਹੀ ਪੜ੍ਹਦੇ ਆ ਰਹੇ ਹਾਂ, ਹਨਾ, ਸਾਰਾ ਕੁਛ ਉਹੀ ਹੋਊਗਾ, ਬਸ ਥੋੜ੍ਹੇ ਜਿਹੇ ਆਪਾਂ ਇਹ ਜਿਹੜਾ ਲਿਖਿਆ ਹੋਇਆ ਕਿਸ ਦਾ, ਜੀਤ ਸਿੰਘ ਜੋਸ਼ੀ ਦਾ ਲਿਖਿਆ ਹੋਇਆ। ਬਸ ਆਪਾਂ ਨੂੰ ਐਂ ਹੁੰਦਾ ਕਿ ਹੈਡਿੰਗ ਕਿਹੜੇ ਕਿਹੜੇ ਦੇਖਣੇ ਨੇ, ਠੀਕ ਹੈ। ਬਾਕੀ ਆਪਾਂ ਨੂੰ ਕਿਉਂਕਿ ਮੇਲੇ ਦੇ ਤਿਉਹਾਰਾਂ ਬਾਰੇ ਆਪਾਂ ਨੂੰ ਨੌਲੇਜ ਹੀ ਹੁੰਦੀ ਹੈ, ਵੈਸੇ ਵੀ ਆਪਾਂ ਪਹਿਲਾਂ ਜਿਹੜੇ ਕਿ ਐਸੇ ਲੇਖ ਵੀ ਲਿਖਦੇ ਹੁੰਦੇ ਹਾਂ, ਹਨਾ, ਮੇਲੇ ਦੇ ਤਿਉਹਾਰਾਂ ਵਾਲਾ ਟੈਂਥ 'ਚ ਵੀ, ਪਲੱਸ ਟੂ 'ਚ ਵੀ ਤੁਸੀਂ ਪੜ੍ਹਿਆ ਵਾ ਹੁੰਦਾ, ਚੈਪਟਰ ਵੀ ਹੈ ਪਲੱਸ ਟੂ 'ਚ ਤਾਂ ਮੇਲੇ ਦੇ ਤਿਉਹਾਰਾਂ ਵਾਲਾ। ਹਾਂਜੀ, ਪੰਜਾਬ ਪੰਜਾਬ ਲੋਕਧਾਰਾ ਦਾ ਵਿਲੱਖਣ ਪ੍ਰਵਾਹ, ਮੇਲੇ ਦੇ ਤਿਉਹਾਰ, ਨਿਬੰਧ ਕਿਸ ਦਾ? ਜੀਤ ਸਿੰਘ ਜੋਸ਼ੀ ਦਾ ਨਿਬੰਧ ਹੈ। ਇਸ ਦੇ ਵਿੱਚ ਨਿਬੰਧਕਾਰ ਨੇ ਪੰਜਾਬ ਦੀ ਜਿਹੜੀ ਕਿ ਲੋਕਧਾਰਾ ਦੇ ਵਿਲੱਖਣ ਪ੍ਰਵਾਹ, ਮੇਲਿਆਂ ਤੇ ਤਿਉਹਾਰਾਂ ਬਾਰੇ ਆਪਾਂ ਨੂੰ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਆ, ਬਹੁਤ ਪੱਖੀ, ਮਤਲਬ ਕਿ ਹਰ ਪੱਖ ਤੋਂ ਜਾਣਕਾਰੀ ਦਿੱਤੀ ਆ। ਪਹਿਲਾਂ ਆ ਜਾਊਗਾ ਪੰਜਾਬੀ ਲੋਕ ਜੀਵਨ ਵਿੱਚ ਮੇਲੇ ਤੇ ਤਿਉਹਾਰ। ਫਸਟ ਹੈਡਿੰਗ ਕੀ ਆ ਗਿਆ ਕਿ ਪੰਜਾਬੀ ਜੀਵਨ ਦੇ ਵਿੱਚ ਮੇਲੇ ਤੇ ਤਿਉਹਾਰ ਕੀ ਅਨਿੱਖੜਵਾਂ ਅੰਗ ਨੇ, ਕਿਵੇਂ ਰਹੇ ਨੇ। ਹਾਂਜੀ, ਨਿਬੰਧਕਾਰ ਦੱਸਦਾ ਕਿ ਮੇਲੇ ਤੇ ਤਿਉਹਾਰ ਕਿਸੇ ਸਮਾਜ ਦੀ ਲੋਕਧਾਰਾ ਦਾ ਅਨਿੱਖੜਵਾਂ ਅੰਗ ਨੇ, ਭਾਵ ਕਿ ਮੇਲੇ ਤੇ ਤਿਉਹਾਰ ਜਿਹੜਾ ਕਿ ਲੋਕਧਾਰਾ ਦਾ ਮੇਨ ਅੰਗ ਹੁੰਦੇ ਨੇ, ਮੇਨ ਉਹਦਾ ਪਾਰਟ ਨੇ। ਤੇ ਇਹ ਲੋਕ ਜੀਵਨ ਦੇ ਪ੍ਰਵਾਹ ਦਾ ਇੱਕ ਆਪਾਂ ਨੂੰ ਇਹੋ ਜਿਹਾ ਨਮੂਨਾ ਪੇਸ਼ ਕਰਦੇ ਨੇ ਜਿਸ ਦੇ ਰਾਹੀਂ ਜੀਵਨ ਧਾਰਾ ਦੇ ਸੱਤੇ ਰੰਗ ਦੇਖੇ ਜਾ ਸਕਦੇ ਨੇ, ਠੀਕ ਹੈ।
ਵੀ ਜਿਹੜੀ ਆਪਣੀ ਜੀਵਨ ਧਾਰਾ ਉਹਦੇ ਸਾਰੇ ਰੰਗ ਜਿਹੜੇ ਕਿ ਦੇਖੇ ਜਾ ਸਕਦੇ ਨੇ। ਅਤੇ ਪੰਜਾਬੀ ਜੀਵਨ ਅਤੇ ਸੁਭਾਅ ਦੇ ਸਾਰੇ ਲੱਛਣ ਆਪਾਂ ਨੂੰ, ਲੱਛਣ ਕੀ ਹੋ ਗਿਆ, ਵਿਸ਼ੇਸ਼ਤਾਵਾਂ, ਇਹਨਾਂ ਮੇਲਿਆਂ ਦੇ ਜਿਹੜੇ ਆਯੋਜਨ ਉਹ ਕਰਦੇ ਨੇ ਉਹਨਾਂ ਦੇ ਨਾਲ ਜੁੜੇ ਵੇ ਹੁੰਦੇ ਨੇ, ਠੀਕ ਹੈ। ਹੁਣ ਪੰਜਾਬੀਆਂ ਦਾ ਨੇਚਰ ਅਤੇ ਪੰਜਾਬੀ ਲੋਕਾਂ ਦੀ ਸੁਤੰਤਰਤਾ ਦੀ ਚਾਅ, ਇੱਛਾ, ਠੀਕ ਹੈ, ਆਜ਼ਾਦੀ ਦੀ ਇੱਛਾ, ਉਹਨਾਂ ਦੀ ਵੀਰਤਾ, ਬਹਾਦਰੀ, ਸਖੀਪੁਣੇ, ਮਹਿਮਾਨ ਨਿਵਾਜੀ, ਉਹਨਾਂ ਦਾ ਖਾਣ ਪੀਣ ਦੇ ਸ਼ੌਂਕ, ਉਹਨਾਂ ਦੇ ਸੁਹਜ ਸਵਾਦ ਦੇ ਨਮੂਨੇ ਜਿਹੜੇ ਕਿ ਆਪਾਂ ਨੂੰ ਮੇਲੇ ਦੇ ਵਿੱਚ ਦੇਖਣ ਨੂੰ ਮਿਲਦੇ ਨੇ। ਅੱਗੇ ਹੈਗਾ ਮੇਲੇ ਤੇ ਲੋਕ ਮੇਲੇ ਤੇ ਲੋਕ ਮਾਨਸ ਮਾਨਸਿਕਤਾ, ਵੀ ਲੋਕ ਮੇਲੇ ਲੋਕਾਂ ਦੇ ਮਨਾਂ ਦੇ ਨਾਲ, ਲੋਕਾਂ ਦੀ ਮਾਨਸਿਕਤਾ ਨਾਲ ਜੁੜੇ ਹੋਏ ਨੇ। ਹਾਂਜੀ, ਮੇਲੇ ਦੇ ਤਿਉਹਾਰ ਜੀਵਨ ਦੇ ਸੁਭਾਵਿਕ ਰੂਪ ਦੇ ਵਿੱਚ ਜਿਹੜੇ ਕਿ ਹੋਂਦ ਦੇ ਵਿੱਚ ਆਏ ਵੇ ਹੁੰਦੇ ਨੇ। ਮੇਲੇ ਜਾਂ ਤਿਉਹਾਰ ਮਨਾਉਣਾ ਕਿਸੇ ਦੀ ਮਜਬੂਰੀ ਦੇ ਅਧੀਨ ਨਹੀਂ ਹੁੰਦਾ। ਲੋਕ ਆਪਣੇ ਮਨ ਦੀ ਇੱਛਾ ਦੇ ਅਕੋਰਡਿੰਗ ਜਿਹੜੇ ਕਿ ਮੇਲੇ ਦੇ ਤਿਉਹਾਰਾਂ ਨੂੰ ਮਨਾਉਂਦੇ ਨੇ। ਮਤਲਬ ਕਿਸੇ ਦੀ ਕੋਈ ਬੰਦਸ਼ ਨਹੀਂ ਹੁੰਦੀ ਹੈਗੀ, ਕਿਸੇ ਦੀ ਕੋਈ ਮਜਬੂਰੀ ਨਹੀਂ ਹੁੰਦੀ। ਆਪਣੇ ਮਨ ਦੇ ਸ਼ੌਂਕ ਪੂਰੇ ਕਰਨ ਲਈ ਇੱਕ ਆਪਾਂ ਕਹਿੰਦੇ ਕਿ ਜਿਵੇਂ ਆਪਾਂ ਰੂਟੀਨ ਵਰਕ ਕਰਦੇ ਹਾਂ, ਹੈ ਨਾ, ਉਸ ਦੇ ਰੂਟੀਨ ਦੇ ਨਾਲ ਆਪਣੇ ਮੇਲੇ ਦੇ ਤਿਉਹਾਰ ਜੁੜੇ ਵੇ ਹੁੰਦੇ ਨੇ। ਪਰੰਤੂ ਮੇਲਿਆਂ ਦੇ ਵਿੱਚ ਜਿਹੜੀ ਇਕੱਠੀ ਹੋਈ ਭੀੜ ਦਾ ਕੋਈ ਅੰਤ ਨਹੀਂ ਹੁੰਦਾ, ਠੀਕ ਹੈ। ਨਾਲੇ ਕਿਸੇ ਦੀ ਕੋਈ ਮਜਬੂਰੀ ਦੇ ਅਧੀਨ ਨਹੀਂ ਹੁੰਦੀ, ਫਿਰ ਵੀ ਮਤਲਬ ਕਿ ਲੋਕ ਆਪਣੇ ਮਨ ਤੋਂ ਖੁਸ਼ੀ ਮਨਾਉਂਦੇ ਨੇ ਅਤੇ ਮਨ ਦੇ ਇੱਛਾਵਾਂ ਦੇ ਨਾਲ ਜਿਹੜੇ ਕਿ ਉਹ ਮੇਲਿਆਂ ਦੇ ਵਿੱਚ ਆਪਾਂ ਨੂੰ ਭੀੜ ਦੇਖਣ ਨੂੰ ਮਿਲਦੀ ਹੈ, ਜਿਹਦਾ ਕੋਈ ਅੰਤ ਨਹੀਂ ਹੋ ਸਕਦਾ। ਅਸਲ ਦੇ ਵਿੱਚ ਇਹ ਮਨੁੱਖੀ ਅੰਦਰ ਵਸਦੀ ਲੋਕ ਚਾਰ ਦੀ ਭਾਵਨਾ ਹੈ, ਠੀਕ ਹੈ। ਅਤੇ ਇਸ ਤਰ੍ਹਾਂ ਮੇਲੇ ਦੇ ਤਿਉਹਾਰ ਲੋਕਾਂ ਦੀ ਮਾਨਸਿਕਤਾ, ਲੋਕਾਂ ਦੇ ਮਨਾਂ ਦੇ ਨਾਲ ਜੁੜੇ ਹੋਏ ਹੁੰਦੇ ਨੇ। ਉਹਨਾਂ ਦੀ ਮਾਨਸਿਕਤਾ ਦਾ ਪ੍ਰਵਾਹ ਆਪਾਂ ਨੂੰ ਮੇਲੇ ਦੇ ਤਿਉਹਾਰਾਂ ਵਿੱਚ ਦੇਖਣ ਨੂੰ ਮਿਲਦਾ। ਅਗਲਾ ਹੈਡਿੰਗ ਹੈਗਾ ਮੇਲੇ, ਲੋਕ ਮੇਲੇ, ਇਹਦਾ ਕੀ ਸਰੂਪ ਹੈ, ਇਹਦੀ ਕੀ ਪ੍ਰਕਿਰਤੀ ਹੈ। ਹਾਂਜੀ, ਮੇਲੇ ਕੀ ਨੇ? ਮੇਲ ਮਿਲਾਪ। ਮੇਲੇ ਮਿਲੇ ਮੇਲ ਮਿਲਾਪ ਦਾ ਉਤਸਵ ਹੁੰਦੇ ਨੇ, ਮਤਲਬ ਕਿ ਤਿਉਹਾਰ ਹੁੰਦੇ ਨੇ ਜਿੱਥੇ ਆਪਾਂ ਮਿਲਦੇ ਹਾਂ ਇੱਕ ਦੂਜੇ ਨੂੰ, ਠੀਕ ਹੈ। ਅਤੇ ਜਿਵੇਂ ਮੇਲਿਆਂ ਦੇ ਵਿੱਚ ਰਿਸ਼ਤੇਦਾਰ ਵੀ ਆਉਂਦੇ ਨੇ, ਠ ਸਾਰੇ ਇਕੱਠੇ ਹੁੰਦੇ ਨੇ, ਹੈ ਨਾ। ਅਤੇ ਅਨੁਮਾਨ ਹੈ ਕਿ ਜਦੋਂ ਪੁਰਾਤਨ ਮਨੁੱਖ, ਪ੍ਰਾਚੀਨ ਮਨੁੱਖ ਸ਼ਿਕਾਰ ਖੇਡਦੇ ਸਮੇਂ ਤੋਂ ਬੇਹ ਕੰਮ ਤੋਂ ਵਿਹਲ ਹੋ ਜਾਂਦਾ ਸੀ, ਸ਼ਿਕਾਰ ਆਦਿ ਦੇ ਕੰਮ ਤੋਂ ਵਿਹਲਾ ਹੋ ਜਾਂਦਾ ਸੀ ਜਾਂ ਕਿਸੇ ਵਿਰੋਧੀ ਕਬੀਲੇ ਉੱਤੇ ਜਿੱਤ ਹਾਸਿਲ ਕਰ ਲੈਂਦਾ ਸੀ, ਤਾਂ ਉਹ ਦੂਜੇ ਸਾਥੀਆਂ ਨੂੰ ਇਕੱਠੇ ਕਰਕੇ ਨੱਚਦਾ, ਗਾਉਂਦਾ, ਟੱਪਦਾ ਅਤੇ ਆਪਣੀ ਸ਼ਕਤੀ ਦਾ ਪ੍ਰਦਰਸ਼ਨ ਕਰਦਾ ਸੀ। ਤਾਂ ਜਿਹੜੇ ਇਹ ਜਸ਼ਨ ਸੀ, ਇਹੀ ਜਸ਼ਨ ਕਿਹਦਾ ਰੂਪ ਬਣ ਗਏ? ਮੇਲਿਆਂ ਦਾ ਰੂਪ ਬਣ ਗਏ। ਮਤਲਬ ਕਿ ਜਦੋਂ ਕੋਈ ਸ਼ਿਕਾਰ ਆਦਿ ਤੋਂ ਜਾਂ ਆਪਣੇ ਰੂਟੀਨ ਤੋਂ, ਕੋਈ ਵਰਕ ਤੋਂ ਵਿਹਲਾ ਹੁੰਦਾ ਸੀ, ਤਾਂ ਪੁਰਾਤਨ ਸਮੇਂ ਦੇ ਵਿੱਚ ਪ੍ਰਾਚੀਨ ਮਨੁੱਖ ਆਪਣੇ ਰਿਸ਼ਤੇਦਾਰਾਂ ਨੂੰ ਬੁਲਾ ਕੇ, ਆਪਣੇ ਸੰਗੇ ਸਾਥ ਸੰਗੀ ਸਾਥੀਆਂ ਨੂੰ ਬੁਲਾ ਕੇ ਆਪਣੀ ਖੁਸ਼ੀ ਜ਼ਾਹਿਰ ਕਰਦਾ ਸੀ, ਨੱਚਦਾ ਗਾਉਂਦਾ ਸੀ। ਇਹਨਾਂ ਨੱਚਦੇ ਗਾਉਂਦੇ ਜਸ਼ਨਾਂ ਤੋਂ ਹੀ ਕੀ ਬਣ ਗਏ? ਮੇਲੇ ਬਣ ਗਏ। ਮੇਲਿਆਂ ਦੇ ਇਹ ਰੂਪ ਸੀ ਮੁੱਢਲੇ।
ਅਤੇ ਅਜਿਹੇ ਸਮੇਂ ਮਨੁੱਖ ਉਹਨਾਂ ਦੇਵੀ ਸ਼ਕਤੀਆਂ ਨੂੰ ਦੀ ਪੂਜਾ ਨੂੰ ਵੀ ਪਹਿਲ ਦਿੰਦਾ ਸੀ। ਮਤਲਬ ਕਿ ਜਦੋਂ ਜਿੱਤਦਾ ਸੀ ਜਾਂ ਕੋਈ ਕੰਮ ਪੂਰਾ ਕਰਦਾ ਸੀ ਤਾਂ ਜਿਹੜੇ ਉਹਦੇ ਜਿਨ੍ਹਾਂ ਨੂੰ ਵੀ ਦੇਵੀ ਸ਼ਕਤੀਆਂ ਨੂੰ ਪੂਜਦਾ ਸੀ, ਉਹਨਾਂ ਦੀ ਪੂਜਾ ਕਰਦਾ ਸੀ, ਠੀਕ ਹੈ। ਅਤੇ ਜਿਹੜੀਆਂ ਲੋਕ ਵਿਸ਼ਵਾਸਾਂ ਅਨੁਸਾਰ ਮਨੁੱਖੀ ਜੀਵਨ ਨੂੰ ਪ੍ਰਭਾਵਿਤ ਕਰਦੀਆਂ ਨੇ। ਅਤੇ ਜਦੋਂ ਕਿਸੇ ਨਿਸ਼ਚਿਤ ਜਗ੍ਹਾ ਉੱਤੇ ਐਵੇਂ ਦੇ ਜਸ਼ਨ ਵਾਰ-ਵਾਰ ਮਨਾਏ ਜਾਣ ਲੱਗੇ, ਠੀਕ ਹੈ, ਵਾਰ-ਵਾਰ ਮੇਲੇ ਮਨਾਏ ਜਾਣ ਲੱਗੇ, ਤਾਂ ਮੁੱਢਲੀ ਕਿਸਮ ਦੇ ਕੀ ਬਣ ਗਏ? ਮੇਲੇ ਬਣ ਗਏ। ਮਤਲਬ ਕਿ ਆਪਣੀ ਜਿੱਤ ਦੀ ਖੁਸ਼ੀ ਦੇ ਵਿੱਚ ਜਦੋਂ ਜਸ਼ਨ ਵਾਰ-ਵਾਰ ਮਨਾਉਣ ਲੱਗ ਗਏ, ਤਾਂ ਹੌਲੀ ਹੌਲੀ ਉਹੀ ਜਸ਼ਨ ਕੀ ਰੂਪ ਧਾਰ ਗਏ? ਮੇਲੇ ਦਾ ਰੂਪ ਧਾਰ ਗਏ। ਅਤੇ ਸਮੇਂ ਦੀ ਤਬਦੀਲੀ ਨਾਲ ਇਹਨਾਂ ਦਾ ਸਰੂਪ ਬਦਲਦਾ ਗਿਆ। ਅਤੇ ਪੰਜਾਬ ਵਿੱਚ ਬਹੁਤੇ ਮੇਲੇ ਕਿਹੜੇ ਨੇ? ਧਾਰਮਿਕ ਰੰਗਤ ਵਾਲੇ ਨੇ, ਠੀਕ ਹੈ, ਜਿਵੇਂ ਗੁੱਗਾ ਨੌਮੀ ਨਾਲ ਜੁੜੇ ਹੋਏ ਮੇਲੇ ਨੇ, ਪਰੰਤੂ ਇਹ ਸੁਭਾਅ ਦੇ ਵਿੱਚ ਅਲੱਗ ਨੇ। ਵੱਡੇ ਵਡੇਰਿਆਂ, ਸ਼ਹੀਦਾਂ ਜਾਂ ਦੇਵੀ ਸ਼ਕਤੀਆਂ ਦੀ ਮਿਹਰ ਦੀ ਪ੍ਰਾਪਤੀ ਦੇ ਅਹਿਸਾਸ ਨਾਲ ਇਕੱਤਰ ਹੋਏ ਲੋਕਾਂ ਦੇ ਅੰਦਰ ਭਾਵੇਂ ਧਾਰਮਿਕ ਭਾਵਨਾ ਹੁੰਦੀ ਹੈ, ਪਰੰਤੂ ਅਜਿਹਾ ਕਰਦੇ ਹੋਏ ਉਹ ਦੁਨੀਆਂਦਾਰੀ ਦਾ ਅਮਲ ਵੀ ਨਿਭਾਉਂਦੇ ਨੇ। ਮਤਲਬ ਕਿ ਜਿਵੇਂ ਮੇਲੇ ਹੁੰਦੇ ਨੇ, ਆਪਾਂ ਉੱਥੇ ਮੱਥਾ ਵੀ ਟੇਕਦੇ ਹਾਂ, ਨਾਲ ਦੀ ਨਾਲ ਜਿਹੜੇ ਕਿ ਉੱਥੇ ਹਰ ਤਰ੍ਹਾਂ ਦੀ ਦੁਕਾਨ ਵੀ ਹੁੰਦੀ ਆ, ਹੈ ਨਾ, ਆਪਾਂ ਖਾਣ ਪੀਣ ਬੱਚਿਆਂ ਦੇ ਖੇਡ ਖਿਡੌਣਿਆਂ ਦੀਆਂ ਅਤੇ ਜਾਦੂਗਰਾਂ ਦੀਆਂ ਵੀ, ਠੀਕ ਹੈ, ਅਤੇ ਬਾਜ਼ੀਗਰ ਆਪਣੀਆਂ ਬਾਜ਼ੀਆਂ ਵੀ ਪਾਉਂਦੇ ਨੇ ਅਤੇ ਕਬੱਡੀਆਂ ਦੇ ਘੋਲ ਵੀ ਹੁੰਦੇ ਨੇ, ਇਹ ਸਾਰੀ ਚੀਜ਼ ਹੁੰਦੀ ਹੈ। ਅੱਗੇ ਹੈਗਾ ਮੇਲਿਆਂ ਦੀ ਉਤਪਤੀ ਦੇ ਕਾਰਨ, ਕੀ ਕੀ ਰੀਜ਼ਨ ਨੇ ਕਿ ਮੇਲਿਆਂ ਦੀ ਉਤਪਤੀ ਹੋਈ, ਮੇਲੇ ਪੈਦਾ ਹੋਏ। ਹਾਂਜੀ, ਲੋਕ ਮੇਲਿਆਂ ਦੀ ਉਤਪਤੀ ਲਾਜ਼ਮੀ ਤੌਰ 'ਤੇ ਕਿਹਦੇ ਨਾਲ ਸੰਬੰਧਿਤ ਆ? ਪੂਜਾ ਪ੍ਰਤਿਸ਼ਠਾ ਨਾਲ ਸੰਬੰਧ ਰੱਖਦੀ ਹੈ, ਠੀਕ ਹੈ। ਪਹਿਲਾਂ ਆ ਜਾਊਗਾ ਸਰਪ ਪੂਜਾ। ਹਾਂਜੀ, ਇਹਨਾਂ ਦੇ ਵਿੱਚੋਂ ਇੱਕ ਕਾਰਨ ਤਾਂ ਹੈਗਾ ਸਰਪ ਪੂਜਾ ਦਾ। ਪੰਜਾਬ ਦਾ ਜਿਹੜਾ ਖੇਤੀਬਾੜੀ ਕਰਨ ਵਾਲਾ ਭਾਈਚਾਰਾ ਹੋਰਨਾਂ ਜੀਵਾਂ ਦੇ ਮੁਕਾਬਲੇ ਸਰਪ ਤੋਂ, ਮਤਲਬ ਕਿ ਜਿਹੜਾ ਪੰਜਾਬੀ ਲੋਕਾਂ ਦੇ ਵਿੱਚ ਜਿਹੜੇ ਖੇਤੀਬਾੜੀ ਵਾਲੇ ਕਿਸਾਨ ਨੇ ਆਪਣੇ, ਠੀਕ ਹੈ, ਪੰਜਾਬ ਦਾ ਖੇਤੀਬਾੜੀ ਕਰਨ ਵਾਲਾ ਭਾਈਚਾਰਾ, ਇਹ ਦੂਜੇ ਜਾਨਵਰਾਂ ਦੇ ਨਾਲੋਂ ਕਿਹਤੋਂ ਜ਼ਿਆਦਾ ਭੈਭੀਤ ਆ? ਸਰਪ ਤੋਂ। ਸਰਪ ਭਾਵ ਕਿ ਸੱਪ ਤੋਂ, ਠੀਕ ਹੈ। ਅਤੇ ਉਸ ਨੂੰ ਉਹ ਉਸ ਨੂੰ ਆਪਣਾ ਦੁਸ਼ਮਣ ਵੀ ਮੰਨਦਾ ਅਤੇ ਆਪਣੇ ਤੋਂ ਸ਼ਕਤੀਸ਼ਾਲੀ ਵੀ ਮੰਨਦਾ। ਅਤੇ ਇਹਦੇ ਨਾਗ ਰੂਪ ਨੂੰ ਵਿਸ਼ਨੂੰ, ਬਲਰਾਮ ਦੇ ਨਾਲ ਜੋੜਿਆ ਜਾਂਦਾ। ਅਤੇ ਮਕਾਨ ਦੀ ਜਿਹੜੇ ਆਪਣਾ ਘਰ ਹੁੰਦਾ, ਇਹਦੀ ਨੀਂਹ ਧਰਨ ਸਮੇਂ, ਜ਼ਮੀਨ ਨੂੰ ਵਾਹੁਣ ਸਮੇਂ, ਫਸਲ ਬੀਜਣ ਵੱਢਣ ਸਮੇਂ ਕਿਹਦੀ ਪੂਜਾ ਕੀਤੀ ਜਾਂਦੀ ਹੈ? ਸਰਪ ਪੂਜਾ। ਅਤੇ ਗੁੱਗਾ ਪੂਜਾ ਵੀ ਇਸੇ ਦਾ ਹੀ ਸੁਧਰਿਆ ਹੋਇਆ ਰੂਪ ਹੈ, ਸਰਪ ਪੂਜਾ ਦਾ ਹੀ। ਅਤੇ ਪੰਜਾਬ ਦੇ ਬਹੁਤ ਸਾਰੇ ਪਿੰਡਾਂ ਵਿੱਚ ਗੁੱਗੇ ਦੀਆਂ ਮਾੜੀਆਂ ਬਣੀਆਂ ਹੋਈਆਂ ਨੇ ਅਤੇ ਉੱਥੇ ਮੇਲੇ ਲੱਗਦੇ ਨੇ। ਬਟ ਇਹਨਾਂ ਦੇ ਵਿੱਚੋਂ ਸਭ ਤੋਂ ਪ੍ਰਸਿੱਧ ਮੇਲਾ ਕਿਹੜਾ? ਛਪਾਰ ਦਾ ਮੇਲਾ। ਛਪਾਰ ਦਾ ਮੇਲਾ ਭਾਦੋ ਸੁਦੀ ਚੌਦਾਂ ਨੂੰ ਲੱਗਦਾ, ਸਭ ਤੋਂ ਫੇਮਸ ਹੈ ਇਹ, ਜਿੱਥੇ ਗੁੱਗੇ ਪੀਰ ਦੀ ਇੱਕ ਮਾੜੀ ਆ। ਅੱਗੇ ਹੈਗਾ ਸੀਤਲ ਸੀਤਲਾ ਪੂਜਾ, ਸੀਤਲਾ ਮਾਤਾ ਦੀ ਪੂਜਾ। ਹਾਂਜੀ, ਜਿਹਦੇ ਵਿੱਚ ਮੰਗਲਵਾਰ ਨੂੰ, ਚੇਤ ਮਹੀਨੇ ਦੇ ਪਹਿਲੇ ਮੰਗਲਵਾਰ ਨੂੰ ਗੁਲਗੁਲਿਆਂ ਦਾ ਮੱਥਾ ਟੇਕਿਆ ਜਾਂਦਾ। ਸੋਮਵਾਰ ਨੂੰ ਪਕਾਏ ਜਾਂਦੇ ਨੇ, ਮੰਗਲਵਾਰ ਨੂੰ ਸਵੇਰੇ ਸਵੇਰੇ ਮੱਥਾ ਟੇਕਿਆ ਜਾਂਦਾ। ਹਾਂਜੀ, ਸਰਪ ਪੂਜਾ ਤੋਂ ਮਗਰੋਂ ਪੰਜਾਬ ਦੇ ਵਿੱਚ ਸਭ ਤੋਂ ਵੱਧ ਲੱਗਣ ਵਾਲੇ ਮੇਲੇ ਹੈਗੇ ਨੇ ਸੀਤਲਾ ਮਾਤਾ ਨਾਲ ਸੰਬੰਧਿਤ।
ਸੀਤਲਾ ਨੂੰ ਚੇਚਕ ਦੀ ਦੇਵੀ ਮੰਨਿਆ ਜਾਂਦਾ ਅਤੇ ਪੁਰਾਣੇ ਸਮੇਂ ਦੇ ਵਿੱਚ ਜਦੋਂ ਚੇਚਕ ਮਹਾਂਮਾਰੀ ਦੇ ਰੂਪ ਦੇ ਵਿੱਚ ਫੈਲਦੀ ਸੀ ਤਾਂ ਲੋਕਾਂ ਦੇ ਚਿਹਰੇ ਬਦਸ਼ਕਲ ਹੋ ਜਾਂਦੇ ਸੀ, ਠੀਕ ਹੈ, ਤਾਂ ਅੱਖਾਂ ਦੀ ਨਜ਼ਰ ਮਾਰੀ ਜਾਂਦੀ ਸੀ ਅਤੇ ਅਨੇਕਾਂ ਜਾਨਾਂ ਵੀ ਚਲੀਆਂ ਜਾਂਦੀਆਂ ਸੀ। ਇਸ ਕਰਕੇ ਮਨੁੱਖਾਂ ਨੇ ਸ਼ੀਤਲ ਸ਼ੀਤਲਾ ਦੇਵੀ ਦੀ ਜਿਹੜੀ ਪੂਜਾ ਕਰਨੀ ਸ਼ੁਰੂ ਕਰਤੀ। ਅਤੇ ਉਂਝ ਸੀਤਾ ਸ਼ੀਤਲਾ ਮਾਤਾ ਦੇ ਭਵਨ ਹਰ ਪਿੰਡ ਦੇ ਵਿੱਚ ਬਣੇ ਹੋਏ ਹੁੰਦੇ ਨੇ, ਠੀਕ ਹੈ, ਪਰੰਤੂ ਸਭ ਤੋਂ ਵੱਡਾ ਮੰਦਰ ਕਿਹੜਾ? ਗੁੜਗਾਵਾਂ ਦੇ ਵਿੱਚ ਹੈ। ਗੁੜਗਾਵਾਂ ਦੇ ਵਿੱਚ ਸਭ ਤੋਂ ਵੱਡਾ ਮੰਦਰ ਹੈ ਸੀਤਲਾ ਮਾਤਾ ਦਾ। ਅਤੇ ਪੰਜਾਬ ਦੇ ਵਿੱਚ ਕਪੂਰੀ, ਚੱਪੜਸੀਲ ਅਤੇ ਜਰਗ ਦੇ ਵਿੱਚ ਜਰਗ ਦਾ ਮੇਲਾ, ਠੀਕ ਹੈ, ਇਹ ਸਭ ਤੋਂ ਵੱਧ ਪ੍ਰਸਿੱਧ ਮੇਲੇ ਲੱਗਦੇ ਨੇ। ਅਤੇ ਬਾਕੀ ਮੈਂ ਤੁਹਾਨੂੰ ਦੱਸਤਾ ਵੀ ਕਦੋਂ ਮਨਾਇਆ ਜਾਂਦਾ, ਠੀਕ ਹੈ, ਇਹ ਅਤੇ ਗੁਲਗੁਲਿਆਂ ਨਾਲ ਮੱਥਾ ਟੇਕਿਆ ਜਾਂਦਾ। ਅੱਗੇ ਹੈਗਾ ਮੁਸਲਮਾਨ ਪੀਰ ਫਕੀਰਾਂ ਦੀ ਪੂਜਾ। ਹਾਂਜੀ, ਪੰਜਾਬ ਦੇ ਲੋਕ ਲੋਕ ਜੀਵਨ ਨੂੰ ਸਿੱਧਾਂ, ਜੋਗੀਆਂ, ਨਾਥਾਂ ਅਤੇ ਮੁਸਲਮਾਨ ਪੀਰਾਂ ਫਕੀਰਾਂ ਨੇ ਵੀ ਬਹੁਤ ਜ਼ਿਆਦਾ ਪ੍ਰਭਾਵਿਤ ਕੀਤਾ। ਅਤੇ ਗੁਰੂ ਨਾਨਕ ਦੇਵ ਜੀ ਨੇ ਅਚੱਲ ਬਟਾਲੇ ਦੇ ਵਿੱਚ ਸਿੱਧ ਗੋਸ਼ਟ ਸਿੱਧ ਗੋਸ਼ਟ ਸਿੱਧਾਂ ਦੇ ਮੇਲੇ ਦੌਰਾਨ ਹੀ ਕੀਤੀ ਸੀ। ਮਤਲਬ ਕਿ ਜਿਹੜੀ ਸਿੱਧ ਗੋਸ਼ਟ ਹੋਈ ਸੀ ਸਿੱਧਾਂ ਨਾਲ, ਉਹਨਾਂ ਦੇ ਅਚਲ ਬਟਾਲੇ ਦੇ ਵਿੱਚ ਮੇਲੇ ਦੇ ਦੌਰਾਨ ਹੋਈ ਸੀ। ਇਸੇ ਤਰ੍ਹਾਂ ਲੋਕ ਮੁਸਲਮਾਨ ਮੁਸਲਮਾਨ ਪੀਰਾਂ ਫਕੀਰਾਂ ਦੀਆਂ ਕਰਾਮਾਤਾਂ ਤੋਂ ਪ੍ਰਭਾਵਿਤ ਹੋ ਕੇ ਮੇਲੇ ਲਾਉਂਦੇ ਰਹੇ ਨੇ। ਅਤੇ ਜਗਰਾਵਾਂ ਦੇ ਵਿੱਚ ਪ੍ਰਸਿੱਧ ਸੂਫੀ ਅਬਦੁਲ ਕਾਦਰ ਜਿਲਾਨੀ ਦੀ ਕਬਰ 'ਤੇ ਚੌਦਾਂ ਤੋਂ ਲੈ ਕੇ ਸੋਲਾਂ ਚੌਦਾਂ, ਪੰਦਰਾਂ, ਸੋਲਾਂ ਫੱਗਣ ਨੂੰ ਰੌਸ਼ਨੀਆਂ ਦਾ ਮੇਲਾ ਲੱਗਦਾ। ਰੌਸ਼ਨੀਆਂ ਦਾ ਮੇਲਾ ਕਿਉਂ ਤਾਂ ਕਹਿੰਦੇ ਨੇ? ਕਿਉਂਕਿ ਉੱਥੇ ਬਹੁਤ ਸਾਰੇ ਦੀਵੇ ਜਗਾਏ ਜਾਂਦੇ ਨੇ ਅਤੇ ਦੀਵਿਆਂ ਦੀ ਜਿਹੜੀ ਰੌਸ਼ਨੀ ਦੇ ਨਾਲ ਚਾਰੇ ਪਾਸੇ ਰੌਸ਼ਨ ਹੋ ਜਾਂਦਾ, ਰੌਸ਼ਨੀ ਹੋ ਜਾਂਦੀ, ਤਾਂ ਕਰਕੇ ਉਹਨੂੰ ਰੌਸ਼ਨੀਆਂ ਦਾ ਮੇਲਾ ਕਿਹਾ ਜਾਂਦਾ। ਅਤੇ ਇਹਨਾਂ ਦਿਨਾਂ ਦੇ ਵਿੱਚ ਪੀਰ ਦੀ ਕਬਰ ਆਈ ਗਿਆ ਜਿਹੜੇ ਮੈਂ ਤੁਹਾਨੂੰ ਦੱਸ ਰਹੀ ਹਾਂ, ਠੀਕ ਹੈ। ਇਸੇ ਤਰ੍ਹਾਂ ਮਲੇਰਕੋਟਲੇ ਦੇ ਵਿੱਚ ਮੇਲਾ ਲੱਗਦਾ, ਹੈਦਰ ਸ਼ੇਖ ਦੇ ਮਕਬਰੇ 'ਤੇ ਨਿਮਾਣੀ ਇਕਾਦਸ਼ੀ ਨੂੰ ਮੇਲਾ ਲੱਗਦਾ। ਅਤੇ ਨਿਗਾਹਾਂ ਡੇਰਾ ਗਾਜੀ ਖਾਨ ਦੇ ਵਿੱਚ, ਗਾਜੀ ਖਾਨ ਵਿੱਚ ਸਖੀ ਸਰਵਰ ਦੀ ਕਬਰ ਉੱਤੇ ਭਾਰੀ ਮੇਲਾ ਲੱਗਦਾ। ਉਸ ਤੋਂ ਅੱਗੇ ਅਗਲੇ ਹੈਡਿੰਗ, ਸਭ ਤੋਂ ਪਹਿਲਾਂ ਸਟੂਡੈਂਟਸ ਹੈਡਿੰਗ ਜਾ ਕੇ ਫਿਰ ਪਿਛਲਾ ਮਟੀਰੀਅਲ ਸੋਚਿਆ ਕਰੋ, ਸਮਝਿਆ ਕਰੋ, ਫਿਰ ਉਹ ਈਜ਼ੀਲੀ ਯਾਦ ਹੋ ਜਾਂਦੇ ਨੇ। ਅੱਗੇ ਹੈਗਾ ਗੁਰਮਤਿ ਦੇ ਪ੍ਰਭਾਵ ਅਧੀਨ ਪੈਦਾ ਹੋਏ ਮੇਲੇ। ਹਾਂਜੀ, ਗੁਰਮਤਿ ਕਾਲ ਤੋਂ ਮਗਰੋਂ ਕੁਛ ਮੇਲੇ ਗੁਰੂ ਸਾਹਿਬਾਨਾਂ ਦੀ ਯਾਦ ਨੂੰ ਸਮਰਪਿਤ ਮੇਲੇ ਲੱਗਦੇ ਨੇ, ਜਿਵੇਂ ਕਿ ਹਰ ਪੂਰਨਮਾਸ਼ੀ ਨੂੰ ਪੰਜਾ ਸਾਹਿਬ ਦੇ ਵਿੱਚ ਮੇਲਾ ਲੱਗਦਾ, ਠੀਕ ਹੈ, ਪੰਜਾ ਸਾਹਿਬ ਪਾਕਿਸਤਾਨ ਦੇ ਵਿੱਚ। ਅਤੇ ਕੱਤਕ ਦੀ ਪੂਰਨਮਾਸ਼ੀ ਨੂੰ ਨਨਕਾਣਾ ਸਾਹਿਬ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ 'ਤੇ ਮੇਲਾ ਲੱਗਦਾ। ਅਤੇ ਗੁਰੂ ਜੀ ਦੇ ਵਿਆਹ 'ਤੇ ਬਟਾਲੇ ਦੇ ਵਿੱਚ ਮੇਲਾ ਲੱਗਦਾ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ, ਠੀਕ ਹੈ। ਅਤੇ ਇਸੇ ਤਰ੍ਹਾਂ ਮੁਕਤਸਰ ਦੇ ਵਿੱਚ ਮਾਘੀ ਦਾ ਮੇਲਾ, ਮੁਕਤਸਰ ਦੇ ਵਿੱਚ ਜਿੱਥੇ ਚਾਲੀ ਮੁਕਤਿਆਂ ਨੂੰ ਜਿਹੜੇ ਕਿ ਮੁਕਤੀ ਦਾ ਵਰ ਮਿਲਿਆ ਸੀ, ਜਿਹੜੇ ਖਿਦਰਾਨਾ ਸਾਹਿਬ ਦੀ ਲੜਾਈ ਦੇ ਵਿੱਚ ਸ਼ਹੀਦੀਆਂ ਪ੍ਰਾਪਤ ਕਰ ਗਏ ਸੀ। ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਿਹੜੇ ਜਿਹੜੇ ਚਾਲੀ ਸਿੱਖ ਵਿਧਾਵਾ ਲਿਖ ਕੇ ਚਲੇ ਗਏ ਸੀ, ਉਹੀ ਚਾਲੀ ਸਿੱਖਾਂ ਨੂੰ ਜਿਹੜੇ ਕਿ ਮੁਕਤੀ ਦਾ ਵਰ ਦਿੱਤਾ ਸੀ ਉਹਨਾਂ ਦਾ ਵਿਧਾਵੇ ਨੂੰ ਫਾੜ ਕੇ, ਠੀਕ ਹੈ। ਤਾਂ ਮਹਾਂ ਸਿੰਘ ਉਹਨਾਂ ਦਾ ਮੁੱਖ ਨੇਤਾ ਸੀ।
ਅਤੇ ਉੱਥੇ ਮੁਕਤਸਰ ਦੇ ਵਿੱਚ ਮਾਘੀ ਦਾ ਤਿਉਹਾਰ ਮਨਾਇਆ ਜਾਂਦਾ, ਮਾਘ ਮਹੀਨੇ ਦੇ ਵਿੱਚ ਸੰਗਰਾਂਦ ਨੂੰ। ਦਮਦਮਾ ਸਾਹਿਬ ਦੇ ਵਿੱਚ, ਤਲਵੰਡੀ ਸਾਬੋ ਦੇ ਵਿਖੇ ਵਿਸਾਖੀ, ਅੰਮ੍ਰਿਤਸਰ ਦੇ ਵਿੱਚ ਦੀਵਾਲੀ ਦਾ ਤਿਉਹਾਰ, ਠੀਕ ਹੈ, ਕਹਿੰਦੇ ਉਹਨਾਂ ਨੇ ਵੀ ਦਾਲ ਰੋਟੀ ਘਰ ਦੀ, ਦੀਵਾਲੀ ਅੰਮ੍ਰਿਤਸਰ ਦੀ। ਅਤੇ ਤਰਨ ਤਾਰਨ ਵਿਖੇ ਮੱਸਿਆ ਭਰਦੀ ਹੈ। ਅਨੰਦਪੁਰ ਸਾਹਿਬ ਦੇ ਵਿੱਚ ਹੋਲਾ ਮਹੱਲਾ ਅਤੇ ਫਤਿਹਗੜ੍ਹ ਸਾਹਿਬ ਦੇ ਵਿੱਚ ਸ਼ਹੀਦੀ ਜੋੜ ਮੇਲੇ ਲੱਗਦੇ ਨੇ। ਫਤਿਹਗੜ੍ਹ ਸਾਹਿਬ ਦੇ ਵਿੱਚ ਜਿੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਜੀ, ਸਾਹਿਬਜ਼ਾਦਾ ਫਤਿਹ ਸਿੰਘ ਜੀ, ਉਹਨਾਂ ਨੂੰ ਜਿਹੜੇ ਕਿ ਸ਼ਹੀਦੀ ਨਾਲ ਸਮਰਪਿਤ ਜਿਹੜੇ ਕਿ ਮੇਲੇ ਲੱਗਦੇ ਨੇ, ਠੀਕ ਹੈ। ਨੈਕਸਟ ਹੈਗਾ ਹਿੰਦੂ ਦੇਵੀ ਦੇਵਤਿਆਂ ਦੀ ਪੂਜਾ। ਹਾਂਜੀ, ਪੰਜਾਬ ਵਿੱਚ ਰਣੀਕੇ ਸੰਗਰੂਰ ਵਿਖੇ ਸ਼ਿਵਰਾਤਰੀ ਦਾ ਮੇਲਾ ਲੱਗਦਾ, ਠੀਕ ਹੈ, ਸ਼ਿਵਰਾਤਰੀ ਦਾ। ਅਤੇ ਮਾਈ ਸਰਖਾਨੇ ਬਠਿੰਡੇ ਦੇ ਵਿੱਚ ਨੈਣਾ ਦੇਵੀ ਅਤੇ ਪਟਿਆਲੇ ਦੇ ਵਿੱਚ ਕਾਲੀ ਦੇਵੀ ਦੀ ਪੂਜਾ ਲਈ ਮੇਲੇ ਲੱਗਦੇ ਨੇ। ਅੱਗੇ ਹੈਗਾ ਜਠੇਰਿਆਂ ਜਾਂ ਵੱਡੇ ਵਡੇਰਿਆਂ ਦੀ ਪੂਜਾ। ਹਾਂਜੀ, ਅਜਿਹੇ ਮੇਲਿਆਂ ਦੇ ਵਿੱਚ ਜਿਹੜੇ ਵੱਡੇ ਵਡੇਰਿਆਂ ਜਾਂ ਜਠੇਰਿਆਂ ਦੇ ਮੇਲੇ ਹੁੰਦੇ ਨੇ, ਹਰ ਕਬੀਲਾ ਆਪਣੇ ਜਠੇਰੇ ਭਾਵ ਕਿ ਵਡੇਰੇ ਦੀ ਸਮਾਧੀ ਉੱਤੇ ਸਾਲ ਦੇ ਵਿੱਚ ਇੱਕ ਵਾਰੀ ਜ਼ਰੂਰ ਇਕੱਠੇ ਹੁੰਦੇ ਨੇ ਅਤੇ ਹੌਲੀ ਹੌਲੀ ਕਈ ਅਜਿਹੇ ਮੇਲੇ ਵੀ ਲੌਕਿਕ ਰੂਪ ਜਿਹੜੇ ਕਿ ਧਾਰਨ ਕਰ ਲੈਂਦੇ ਨੇ। ਨੈਕਸਟ ਆ ਜਾਊਗਾ ਸੂਫੀ ਦਰਵੇਸ਼ਾਂ ਅਤੇ ਸ਼ਾਇਰਾਂ ਦੇ ਮੇਲੇ। ਹਾਂਜੀ, ਮੇਲਿਆਂ ਦੀ ਇਸ ਵੰਨਗੀ ਦੇ ਵਿੱਚ ਪ੍ਰਸਿੱਧ ਸੂਫੀ ਦਰਵੇਸ਼ ਦਰਵੇਸ਼ਾਂ, ਨਾਮਵਰ ਸ਼ਾਇਰਾਂ ਅਤੇ ਲੋਕ ਨਾਇਕਾਂ ਨਾਲ ਸੰਬੰਧ ਰੱਖਦੀ ਹੈ ਇਹ। ਜਿਵੇਂ ਲਾਹੌਰ ਦੇ ਵਿੱਚ ਸ਼ਾਹ ਹੁਸੈਨ, ਠੀਕ ਹੈ, ਸੂਫੀ ਕਵੀ ਹੋਏ ਨੇ। ਫਰੀਦਕੋਟ ਦੇ ਵਿੱਚ ਬਾਬਾ ਫਰੀਦ ਜੀ, ਜਗਦੇਵ ਕਲਾਂ ਦੇ ਵਿੱਚ ਹਾਸ਼ਮ ਸ਼ਾਹ ਹਾਸ਼ਮ ਸ਼ਾਹ ਸੂਫੀ ਵੀ ਸੀ ਅਤੇ ਕਿੱਸਾਕਾਰ ਵੀ ਸੀ। ਲੁਧਿਆਣੇ ਦੇ ਵਿੱਚ ਪ੍ਰੋਫੈਸਰ ਮੋਹਨ ਸਿੰਘ ਦੀ ਯਾਦਗਾਰੀ ਦੇ ਵਿੱਚ ਮੇਲੇ ਲੱਗਦੇ ਨੇ। ਇਸੇ ਤਰ੍ਹਾਂ ਝੰਗ ਸਿਆਲ ਦੇ ਵਿੱਚ ਹੀਰ ਦੀ ਯਾਦ ਦੇ ਵਿੱਚ ਲੱਗਣ ਵਾਲਾ ਮੇਲਾ ਪੂਰੀ ਰਵਾਇਤੀ ਰੰਗਤ ਨਾਲ ਲੱਗਦਾ। ਅੱਗੇ ਹੈਗਾ ਮੇਲਿਆਂ ਦਾ ਆਯੋਜਨ, ਪ੍ਰਬੰਧ ਕੌਣ ਕਰਦਾ ਅਤੇ ਪ੍ਰਯੋਜਨ ਕਿਵੇਂ ਆ। ਹਾਂਜੀ, ਪਰੰਪਰਾਗਤ ਮੇਲੇ ਜਿਹੜੇ ਪ੍ਰਾਚੀਨ ਮੇਲੇ ਸੀ, ਆਮ ਕਰਕੇ ਤਿੰਨ ਪੜਾਵਾਂ ਦੇ ਵਿੱਚੋਂ ਗੁਜ਼ਰਦੇ ਸੀ। ਹਰ ਮੇਲੇ ਦਾ ਪਹਿਲਾ ਪੜਾਅ ਸੀ ਸੰਬੰਧਿਤ ਪੀਰ, ਫਕੀਰ, ਦੇਵੀ ਜਾਂ ਦੇਵਤੇ ਦੀ ਪੂਜਾ ਨਾਲ ਜੁੜਿਆ ਹੋਇਆ, ਠੀਕ ਹੈ, ਅਤੇ ਇਸ ਵਿੱਚ ਔਰਤਾਂ ਜ਼ਿਆਦਾ ਸ਼ਾਮਿਲ ਹੁੰਦੀਆਂ ਸੀ ਅਤੇ ਹਰ ਪਰਿਵਾਰ ਹਰ ਪਰਿਵਾਰ ਸੰਬੰਧਿਤ ਦੇਵਤੇ ਜਾਂ ਪੀਰ ਨੂੰ ਭੋਗ ਲਵਾਉਣ ਲਈ ਆਪਣੀ ਸਮਰੱਥਾ ਅਨੁਸਾਰ ਪਕਵਾਨ ਤਿਆਰ ਕਰਕੇ ਲੈ ਕੇ ਜਾਂਦੇ ਸੀ। ਅਤੇ ਹੌਲੀ ਹੌਲੀ ਇਹ ਪਕਵਾਨ ਸੀਤ ਪ੍ਰਸਾਦ ਨਾ ਰਹਿ ਕੇ ਹਰ ਘਰ ਦੀ ਪਹੁੰਚ ਪਰੋਖੋਂ ਦੇ ਅਨੁਸਾਰ ਆ ਜਿਹੜੇ ਕਿ ਬਣ ਗਿਆ, ਮਤਲਬ ਕਿ ਜੋ ਵੀ ਹੁਣ ਜਿਸ ਦੀ ਪਹੁੰਚ ਹੁੰਦੀ ਹੈ ਉਵੇਂ ਅਗਲਾ ਪ੍ਰਸ਼ਾਦ ਲੈ ਕੇ ਜਾਂਦਾ। ਅੱਗੇ ਹੈਗਾ ਸੈਕਿੰਡ, ਮੇਲੇ ਦੇ ਦੂਜੇ ਪੜਾਅ ਵਿੱਚ ਦੀ ਸੀ ਕਵੀਸ਼ਰਾਂ, ਢਾਡੀਆਂ, ਗਵੰਤਰੀਆਂ ਅਤੇ ਗਿੱਧਿਆਂ ਦੇ ਅਖਾੜੇ ਸ਼ਾਮਿਲ ਸੀ, ਠੀਕ ਹੈ। ਅਤੇ ਇਸ ਦਿਨ ਮੇਲਾ ਖੂਬ ਹੁੰਦਾ ਸੀ ਅਤੇ ਹਰ ਪੱਧਰ ਦਾ ਕਲਾਕਾਰ ਆਪਣੀ ਕਲਾ ਦਾ ਪ੍ਰਦਰਸ਼ਨ ਕਰਦਾ ਸੀ। ਨਚਾਰਾਂ ਦੇ ਨਾਚ ਹੁੰਦੇ ਸੀ, ਬਾਜ਼ੀਗਰਾਂ ਦੀਆਂ ਬਾਜ਼ੀਆਂ, ਨਟ ਨਟਨੀਆਂ ਦੀਆਂ ਕਲਾਬਾਜ਼ੀਆਂ, ਦੋ ਤਾਰੇ ਦੀ ਮਿੱਠੀ ਟੁਣਕਾਰ ਹੁੰਦੀ ਸੀ, ਭੰਗੜੇ ਦੇ ਢੋਲ, ਜਾਦੂਗਰਾਂ ਦੀ ਹੱਥ ਸਫਾਈ, ਮਦਾਰੀਆਂ ਦੇ ਤਮਾਸ਼ੇ, ਜਾਨਵਰਾਂ ਦੀਆਂ ਲੜਾਈਆਂ ਦੇ ਦ੍ਰਿਸ਼ ਮੇਲੇ ਨੂੰ ਬਹੁਤ ਲੌਕਿਕਤਾ ਪ੍ਰਦਾਨ ਕਰਦੇ ਸੀ।
ਅਤੇ ਵੱਖ ਵੱਖ ਕਵੀਸ਼ਰੀ ਜਥੇ ਇਤਿਹਾਸ ਮਿਥਿਹਾਸ ਦੀਆਂ ਕਹਾਣੀਆਂ ਨੂੰ ਕਥਾ ਰਸ ਦੇ ਵਿੱਚ ਗੁੰਨ ਕੇ ਪੇਸ਼ ਕਰਦੇ ਸੀ, ਭਾਵ ਕਿ ਕਥਾ ਕਥਾ ਰਸ ਦੇ ਰੂਪ ਦੇ ਵਿੱਚ ਜਿਹੜੀ ਕਿ ਪੇਸ਼ ਕਰਦੇ ਸੀ। ਅਤੇ ਗਵੰਤਰੀ ਗਾਇਕੀ ਰਾਹੀਂ ਲੋਕ ਨਾਇਕਾ ਦੇ ਚਰਿੱਤਰ ਪੇਸ਼ ਕਰਦੇ ਸੀ। ਢਾਡੀ ਯੋਧਿਆਂ ਦੀਆਂ ਵਾਰਾਂ ਗਾਉਂਦੇ ਸੀ। ਮਰਦਾਂ ਅਤੇ ਔਰਤਾਂ ਦੇ ਗਿੱਧੇ ਆਪਣਾ ਰੰਗ ਭੰਨਦੇ ਬੰਨ੍ਹਦੇ ਸੀ, ਠੀਕ ਹੈ। ਅਤੇ ਨਵੀਂ ਨਵੇਂ ਜਿਹੜੇ ਬੋਲੀਕਾਰ ਪੈਦਾ ਹੁੰਦੇ ਸੀ ਨਵੀਆਂ ਨਵੀਆਂ ਬੋਲੀਆਂ ਪਾ ਕੇ। ਅੱਗੇ ਇਹ ਤਾਂ ਹੈਗਾ ਸੀ ਦੂਜਾ ਪੜਾਅ। ਹੁਣ ਮੇਲੇ ਦਾ ਤੀਜਾ ਪੜਾਅ ਸੀ ਘੋਲ ਖੇਡ, ਜਿਹਦੇ ਵਿੱਚ ਘੋਲ ਵਗੈਰਾ ਕਰਵਾਏ ਜਾਂਦੇ ਸੀ। ਅਤੇ ਇਸ ਦਿਨ ਤੈਅ ਹੁੰਦਾ ਸੀ ਕਿ ਬੀਤੇ ਸਾਲ ਦੇ ਵਿੱਚ ਕਿਸ ਪਹਿਲਵਾਨ ਨੇ ਕਿੰਨੀ ਕੁ ਖੁਰਾਕ ਖਾਧੀ ਸੀ ਅਤੇ ਉਸ ਇਲਾਕੇ ਜਾਂ ਨਗਰ ਦਾ ਨਾਂ ਉੱਚਾ ਕੀਤਾ ਜਾਂ ਨਮੋਸ਼ੀ ਖੱਟੀ ਹੋਈ ਹੈ, ਭਾਵ ਕਿ ਜਾਂ ਹਾਰਿਆ ਹੋਇਆ। ਅਤੇ ਇਹਨਾਂ ਦਿਨਾਂ ਵਿੱਚ ਪੈਦਾ ਹੋਈ ਮੁਕਾਬਲੇ ਦੀ ਭਾਵਨਾ ਦੇ ਅਧੀਨ ਹਰ ਗੱਭਰੂ ਆਪਣੇ ਆਪ ਨੂੰ ਆਉਣ ਵਾਲੇ ਮੇਲੇ ਲਈ ਤਿਆਰ ਕਰਦਾ ਸੀ, ਮਤਲਬ ਕਿ ਉਹ ਸੋਚਦਾ ਸੀ ਕਿ ਮੈਂ ਜਿੱਤੂੰਗਾ। ਅਤੇ ਅੱਜ ਸਮਾਜਿਕ ਆਰਥਿਕ ਤਬਦੀਲੀਆਂ ਆ ਗਈਆਂ, ਬਦਲਦੀ ਹੋਈ ਮਾਨਸਿਕਤਾ ਦੇ ਕਾਰਨ ਲੋਕਾਂ ਦੀ ਮੇਲਿਆਂ ਦੇ ਵਿੱਚ ਬਹੁਤ ਜਿਹੜੀ ਕਿ ਜ਼ਿਆਦਾ ਦਿਲਚਸਪੀ ਨਹੀਂ ਰਹੀ ਅਤੇ ਬਹੁ ਗਿਣਤੀ ਮੇਲੇ ਸਿਆਸੀ ਅਖਾੜੇ ਬਣ ਕੇ ਰਹਿ ਗਏ ਨੇ। ਅਤੇ ਕਵੀਸ਼ਰਾਂ ਅਤੇ ਹੋਰ ਲੋ ਲੋਕ ਕਲਾਕਾਰਾਂ ਪ੍ਰਤੀ ਲੋਕਾਂ ਦੀ ਦਿਲਚਸਪੀ ਵੀ ਨਾ ਮਾਤਰ ਹੀ ਰਹਿ ਗਈ। ਅੱਗੇ ਆ ਜਾਊਗਾ ਮੇਲੇ ਅਤੇ ਤਿਉਹਾਰ, ਅੰਤਰ ਅਤੇ ਸਮਾਨਤਾ ਇਹਨਾਂ 'ਚ ਕੀ ਆ, ਮਤਲਬ ਕਿ ਮੇਲੇ ਅਤੇ ਤਿਉਹਾਰਾਂ ਦੇ ਵਿੱਚ ਕੀ ਫਰਕ ਹੈ, ਕੀ ਇਹਨਾਂ ਦੇ ਵਿੱਚ ਸਮਾਨਤਾ, ਸਿਮੀਲਰਟੀ ਕੀ ਆ। ਮੇਲੇ ਦੇ ਤਿਉਹਾਰ ਵਧੇਰੇ ਜਿਹੜੇ ਕਿ ਸਥਾਨਕ ਰੰਗਣ ਵਾਲੇ ਹੁੰਦੇ ਨੇ ਅਤੇ ਆਮ ਕਰਕੇ ਇੱਕ ਤੋਂ ਵਧੇਰੇ ਦਿਨਾਂ ਤੱਕ ਇਹ ਚੱਲਦੇ ਨੇ, ਠੀਕ ਹੈ। ਪਰੰਤੂ ਜਿਹੜੇ ਤਿਉਹਾਰ ਨੇ ਉਹ ਇੱਕ ਦਿਨ ਲਈ ਹੁੰਦੇ ਨੇ। ਮਤਲਬ ਕਿ ਮੇਲੇ ਕੀ ਹੁੰਦੇ ਨੇ, ਮੇਲੇ ਦੇ ਤਿਉਹਾਰਾਂ ਦੇ ਵਿੱਚ ਵੈਸੇ ਤਾਂ ਇਹ ਸਮਾਨਤਾ ਇਹ ਹੋ ਗਈ ਕਿ ਦੋਨੇ ਹੀ ਜ਼ਿਆਦਾਤਰ ਕਿਹਨਾਂ ਨਾਲ ਜੁੜੇ ਹੁੰਦੇ ਨੇ? ਸਥਾਨਕ ਪੱਧਰ ਨਾਲ ਜੁੜੇ ਹੋਏ ਹੁੰਦੇ ਨੇ, ਪਿੰਡ ਪੱਧਰ ਨਾਲ ਜੁੜੇ ਹੋਏ ਹੁੰਦੇ ਨੇ। ਬਟ ਜਿਹੜੇ ਮੇਲੇ ਨੇ ਇੱਕ ਤੋਂ ਦੋ ਦਿਨ, ਤਿੰਨ ਦਿਨ, ਚਾਰ ਦਿਨ ਤੱਕ ਚੱਲਦੇ ਨੇ, ਇੱਕ ਤੋਂ ਵੱਧ ਦਿਨਾਂ ਤੱਕ ਚੱਲਦੇ ਨੇ। ਬਟ ਜਿਹੜਾ ਤਿਉਹਾਰ ਆ ਉਹਦਾ ਇੱਕ ਦਿਨ ਹੀ ਨਿਸ਼ਚਿਤ ਹੁੰਦਾ, ਠੀਕ ਹੈ। ਜਿਵੇਂ ਰੱਖੜੀ ਦਾ ਤਿਉਹਾਰ ਆ, ਇੱਕ ਦਿਨ ਹੀ ਨਿਸ਼ਚਿਤ ਹੈ, ਹੈ ਨਾ। ਦੀਵਾਲੀ ਦਾ ਤਿਉਹਾਰ ਇੱਕ ਦਿਨ ਹੀ ਨਿਸ਼ਚਿਤ ਹੈ ਅਤੇ ਸਮੇਂ ਤੱਕ ਹੀ ਹੁੰਦੇ ਨੇ ਇਹ। ਅਤੇ ਜਿਵੇਂ ਲੋਹੜੀ ਅਤੇ ਦੀਵਾਲੀ ਅੱਗੇ ਉਦਾਹਰਨ ਆ ਗਈ। ਅਤੇ ਮੇਲੇ ਦੇ ਵਿੱਚ ਅਕਸਰ ਦੂਰ ਦੁਰਾਡੇ ਤੋਂ ਲੋਕ ਆ ਕੇ ਸ਼ਾਮਲ ਹੁੰਦੇ ਨੇ, ਪਰੰਤੂ ਜਿਹੜੇ ਤਿਉਹਾਰ ਨੇ ਉਹ ਕੌਮੀ ਪੱਧਰ ਦਾ ਹੋਵੇ, ਅਕਸਰ ਮਨਾਇਆ ਸਥਾਨਕ ਪੱਧਰ 'ਤੇ ਹੀ ਜਾਂਦਾ, ਬੇਸ਼ੱਕ ਉਹ ਕੌਮੀ ਪੱਧਰ 'ਤੇ ਹੀ ਹੋਵੇ। ਮਤਲਬ ਕਿ ਮੇਲੇ ਦੇ ਵਿੱਚ ਤਾਂ ਹੁਣ ਜਿਵੇਂ ਗੁੱਗਾ ਮਾੜੀ ਦਾ ਮੇਲਾ, ਛਪਾਰ ਦਾ ਮੇਲਾ, ਉੱਥੇ ਲੋਕ ਦੂਰੋਂ ਦੂਰੋਂ ਆਉਂਦੇ ਨੇ। ਬਟ ਜਿਹੜੇ ਇਹ ਤਿਉਹਾਰ ਨੇ ਉਹਨਾਂ ਨੂੰ ਲੋਕ ਆਪਣੇ ਸਥਾਨਕ ਪੱਧਰ 'ਤੇ ਆਪਣੇ ਘਰਾਂ ਦੇ ਵਿੱਚ ਹੀ ਮਨਾ ਕੇ, ਜਿਵੇਂ ਦੀਵਾਲੀ ਦਾ ਤਿਉਹਾਰ ਆਪਣੇ ਘਰ ਦੇ ਵਿੱਚ ਮਨਾ ਲੈਂਦੇ ਨੇ, ਹੈ ਨਾ, ਲੋਹੜੀ ਦਾ ਤਿਉਹਾਰ ਆਪਣੇ ਘਰ ਦੇ ਵਿੱਚ ਮਨਾ ਲੈਂਦੇ ਨੇ, ਐਵੇਂ ਹੋ ਜਾਂਦੇ ਨੇ। ਹਾਂ, ਥੋੜ੍ਹੇ ਬਹੁਤੇ ਇਕੱਠੇ ਹੋ ਜਾਣ, ਬਾਕੀ ਆਪਣੇ ਪੱਧਰ 'ਤੇ ਹੀ ਮਨਾਉਂਦੇ ਨੇ। ਅਤੇ ਗੁੱਗਾ ਨੌਮੀ, ਬਾਸੜੀਏ ਅਤੇ ਸਾਂਝੀ ਮਾਈ ਦੇ ਤਿਉਹਾਰ ਮਾਲਵੇ ਤੱਕ ਹੀ ਸੀਮਿਤ ਨੇ, ਪਰ ਮਾਝੇ ਦੇ ਵਿੱਚ ਇਹਨਾਂ ਦੀ ਕੋਈ ਹੋਂਦ ਨਹੀਂ ਹੈਗੀ, ਠੀਕ ਹੈ। ਬਟ ਜਿਹੜੇ ਆਪਾਂ ਕਹਿੰਦੇ ਤਿਉਹਾਰ ਨੇ ਉਹ ਸਾਰੇ ਪੱਧਰਾਂ 'ਤੇ ਮਨਾਏ ਜਾਂਦੇ ਨੇ। ਮੇਲੇ ਦੇ ਤਿਉਹਾਰਾਂ ਵਿੱਚ ਸਾਂਝ ਵੀ ਦੇਖਣ ਨੂੰ ਮਿਲਦੀ, ਜਿਵੇਂ ਪੰਜਾਬੀ ਵਿੱਚ ਯੁਵਕ ਮੇਲਾ ਅੰਗਰੇਜ਼ੀ ਦੇ ਵਿੱਚ ਕੀ ਬਣ ਗਿਆ? ਯੂਥ ਫੈਸਟੀਵਲ ਬਣ ਜਾਂਦਾ। ਅਤੇ ਯੂਥ ਫੇਅਰ ਨਹੀਂ ਹੁੰਦਾ, ਯੂਥ ਫੈਸਟੀਵਲ ਹੀ ਹੁੰਦਾ।
ਕੌਮੀ ਪੱਧਰ ਦੇ ਤਿਉਹਾਰ ਜਿਵੇਂ ਕਿ ਦੀਵਾਲੀ, ਦੁਸਹਿਰਾ, ਲੋਹੜੀ, ਜਨਮ ਅਸ਼ਟਮੀ, ਰਾਮਨੌਮੀ, ਈਦ, ਕ੍ਰਿਸਮਸ, ਗੁਰਪੁਰਬ, ਮਾਘੀ, ਨਿਮਾਣੀ ਇਕਾਦਸ਼ੀ, ਬਸੰਤ ਪੰਚਮੀ, ਰੱਖੜੀ, ਸ਼ਿਵਰਾਤਰੀ, ਕਰੂਆ, ਝੱਕਰੀ ਦੇ ਵਰਤਾਂ ਨਾਲ ਜੁੜੇ ਭਾਵ ਜਾਂ ਮਹਾਤਮ ਲਗਭਗ ਹਰ ਥਾਂ 'ਤੇ ਇੱਕੋ ਜਿਹੇ ਹੁੰਦੇ ਨੇ। ਇਸੇ ਤਰ੍ਹਾਂ ਤਿਉਹਾਰਾਂ ਦੇ ਆਯੋਜਨ ਸਮੇਂ ਵੀ ਸਮਾਨਤਾ ਅਤੇ ਅੰਸ਼ਿਕ ਰੂਪ ਦੇ ਵਿੱਚ ਆਪਾਂ ਨੂੰ ਵਖਰੇਵੇਂ ਵੀ ਦੇਖਣ ਨੂੰ ਥੋੜ੍ਹੇ ਜਿਹੇ ਮਿਲਦੇ ਨੇ। ਹਾਂਜੀ, ਮੇਲੇ ਦੇ ਤਿਉਹਾਰ ਲੋਕ ਜੀਵਨ ਦੇ ਵਿੱਚ ਤਾਜ਼ਗੀ ਲਿਆਉਂਦੇ ਨੇ। ਬੱਚੇ ਤੋਂ ਲੈ ਕੇ ਬੁੱਢੇ ਤੱਕ ਹਰ ਇੱਕ ਤਿਉਹਾਰ ਵਾਲੇ ਦਿਨ ਆਪਣੀ ਮਾਨਸਿਕਤਾ ਦਾ ਆਨੰਦ ਮਾਣਦੇ ਨੇ, ਮਜ਼ੇ ਦੇ ਵਿੱਚ ਹੁੰਦੇ ਨੇ। ਨਵੀਂ ਚੇਤਨਤਾ ਦੇ ਅਧੀਨ ਜਿਵੇਂ ਜਿਵੇਂ ਲੋਕ ਤਿਉਹਾਰਾਂ ਨੂੰ ਫਾਲਤੂ ਅਤੇ ਅੰਧ ਵਿਸ਼ਵਾਸਾਂ ਨੂੰ ਤਿਆਗ ਮੰਨ ਕੇ ਤਿਆਗਦੇ ਜਾ ਰਹੇ ਨੇ ਅਤੇ ਉਹਨਾਂ ਦੇ ਜੀਵਨਾਂ ਦੇ ਵਿੱਚ ਸ਼ਾਂਤੀ ਭੰਗ ਵੀ ਹੁੰਦੀ ਜਾ ਰਹੀ ਹੈ। ਅੱਗੇ ਹੈਗੇ ਮੇ ਪੰਜਾਬ ਦੇ ਮੇਲੇ ਅਤੇ ਤਿਉਹਾਰ। ਹਾਂਜੀ, ਪੰਜਾਬ ਦੇ ਵਿੱਚ ਤਿਉਹਾਰਾਂ ਦਾ ਸਿਲਸਿਲਾ ਜਿਹੜੇ ਕਿ ਲੰਬਾ ਚੌੜਾ ਚੱਲ ਚੱਲਦਾ ਰਹਿੰਦਾ। ਚੰਦ ਦੀਆਂ ਤਿੱਥਾਂ ਨਾਲ ਸੰਬੰਧਿਤ ਤਿਉਹਾਰ ਇਕਾਦਸ਼ੀ, ਪੁੰਨਿਆ, ਮੱਸਿਆ ਨੂੰ ਮਨਾਏ ਜਾਂਦੇ ਨੇ। ਹਰ ਮਹੀਨੇ ਦੀ ਪਹਿਲੀ ਤਕਰ ਤਰੀਕ ਨੂੰ ਸੰਗਰਾਂਦ ਮਨਾਈ ਜਾਂਦੀ ਹੈ, ਠੀਕ ਹੈ, ਕਿਉਂਕਿ ਲੋਕਾਂ ਦਾ ਵਿਸ਼ਵਾਸ ਕੀ ਹੁੰਦਾ ਕਿ ਮਹੀਨੇ ਦਾ ਪਹਿਲਾ ਦਿਨ ਸੁੱਖ ਦੇ ਨਾਲ ਲੰਘਿਆ ਤਾਂ ਸਾਰਾ ਮਹੀਨਾ ਖੁਸ਼ੀ ਭਰਿਆ ਲੰਘੂਗਾ, ਠੀਕ ਹੈ। ਅੱਗੇ ਹੈਗਾ ਅਤੇ ਚੇਤਰ ਦੀ ਸੰਗਰਾਂਦ, ਜਿਹਦੇ ਵਿੱਚ ਨਵਾਂ ਸੰਮਤ ਮਨਾਇਆ ਜਾਂਦਾ। ਜਿਵੇਂ ਆਪਾਂ ਜਨ ਫਸਟ ਜਨਵਰੀ ਨੂੰ ਆਪਾਂ ਜਿਹੜੇ ਕਿ ਨਿਊ ਈਅਰ ਮਨਾਉਂਦੇ ਹਾਂ, ਐਵੇਂ ਜਿਹੜੇ ਕਿ ਦੇਸੀ ਮਹੀਨਾ ਹੁੰਦਾ ਚੇਤ, ਚੇਤ ਹੁੰਦਾ ਦੇਸੀ ਮਹੀਨਾ। ਇਸ ਚੇਤ ਨੂੰ ਜਿਹੜੇ ਕਿ ਜਿਹੜੇ ਦੇਸੀ ਮਹੀਨੇ ਹੁੰਦੇ ਨੇ ਆਪਣੇ ਬਾਰਾਂ, ਉਹਨਾਂ ਦਾ ਪਹਿਲਾ ਮਹੀਨਾ ਹੁੰਦਾ ਚੇਤ, ਅਤੇ ਚੇਤ ਦਾ ਜਿਹੜੇ ਕਿ ਪਹਿਲਾ ਦਿਨ ਹੁੰਦਾ ਉਹਨੂੰ ਕਹਿੰਦੇ ਨੇ ਜਿਹੜੇ ਕਿ ਏਕਮ, ਠੀਕ ਹੈ, ਚੇਤ ਦੀ ਏਕਮ, ਉਹਨਾਂ ਤੋਂ ਨਾ ਨਵਾਂ ਸੰਮਤ ਮਨਾਇਆ ਜਾਂਦਾ। ਅਤੇ ਚੇਤਰ ਦੇ ਨਰਾਤਿਆਂ ਦੇ ਵਿੱਚ ਚੇਤਰ ਦੀ ਅਸ਼ਟਮੀ ਨੂੰ ਕੰਜਕਾਂ ਅਤੇ ਚੇਤਰ ਦੀ ਨੌਮੀ ਨੂੰ ਰਾਮ ਨੌਮੀ ਦਾ ਤਿਉਹਾਰ ਮਨਾਇਆ ਜਾਂਦਾ। ਜੇਠ ਸੁਦੀ ਚੌਥ ਨੂੰ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਅਤੇ ਜੇਠ ਸੁਦੀ ਇਕਾਦਸ਼ੀ ਨੂੰ ਨਿਰਜਲਾ ਇਕਾਦਸ਼ੀ ਦਾ ਤਿਉਹਾਰ ਮਨਾਇਆ ਜਾਂਦਾ। ਸਾਵਣ, ਭਾਦੋਂ ਬਰਸਾਤਾਂ ਦੇ ਮਹੀਨੇ ਵਿੱਚ ਤੀਆਂ, ਰੱਖੜੀ ਦੇ ਤਿਉਹਾਰ ਆਉਂਦੇ ਨੇ। ਭਾਦੋਂ ਵਿੱਚ ਜਨਮ ਅਸ਼ਟਮੀ ਹੁੰਦੀ ਹੈ। ਫਿਰ ਸ਼ਰਾਧਾਂ ਵਿੱਚ ਬ੍ਰਾਹਮਣਾਂ ਨੂੰ ਭੋਜਨ ਛਕਾ ਕੇ ਪਿੱਤਰਾਂ ਦਾ ਰਿਣ ਚੁਕਾਇਆ ਜਾਂਦਾ, ਠੀਕ ਹੈ, ਭਾਵ ਕਿ ਰਿਣ ਹੋ ਗਿਆ ਕਰਜ਼ਾ। ਨਰਾਤਿਆਂ ਦੇ ਵਿੱਚ ਮਾਤਾ ਗੌਰ ਜਾਂ ਸਾਂਝੀ ਮਾਈ ਦੀ ਪੂਜਾ ਹੁੰਦੀ ਆ, ਜਿਹਦੇ ਵਿੱਚ ਜੌਂ ਬੀਜੇ ਜਾਂਦੇ ਨੇ, ਅਤੇ ਦਸਵੀਂ ਨੂੰ ਦੁਸਹਿਰੇ ਦਾ ਤਿਉਹਾਰ ਹੁੰਦਾ। ਫਿਰ ਕਰਵਾ ਚੌਥ, ਫਿਰ ਝੱਕਰੀ ਆ, ਇਹ ਝੱਕਰੀ ਦਾ ਵਰਤ ਹੁੰਦਾ, ਚੱਚੇ 'ਤੇ ਵੀ ਪਾ ਦਿੰਦੇ ਅੱਧੇ, ਚ ਝੱਜੇ 'ਤੇ ਵੀ ਪਾ ਦਿੰਦੇ ਨੇ, ਠੀਕ ਹੈ। ਅਤੇ ਕੱਤਕ ਦੀ ਇਕਾਦਸ਼ੀ ਨੂੰ ਦੇਵ ਉਠਾਨ ਤਿਉਹਾਰ ਮਨਾਏ ਜਾਂਦੇ ਨੇ। ਅਤੇ ਫਿਰ ਸਭ ਤੋਂ ਵੱਡਾ ਤਿਉਹਾਰ ਆਉਂਦਾ ਦੀਵਾਲੀ, ਕੱਤਕ ਦੀ ਮੱਸਿਆ ਨੂੰ। ਪੋਹ ਦੇ ਅਖੀਰਲੇ ਦਿਨ ਲੋਹੜੀ ਦਾ ਤਿਉਹਾਰ ਆਉਂਦਾ ਅਤੇ ਮਾਘ ਦੀ ਸੰਗਰਾਂਦ ਨੂੰ ਮਾਘੀ ਦਾ ਤਿਉਹਾਰ ਆਉਂਦਾ। ਫੱਗਣ ਵਿੱਚ ਸ਼ਿਵਰਾਤਰੀ ਹੁੰਦੀ ਆ, ਹੋਲੇ ਮਹੱਲੇ ਦਾ ਤਿਉਹਾਰ ਆਉਂਦਾ। ਇਸੇ ਤਰ੍ਹਾਂ ਸਾਲ ਦੇ ਵਿੱਚ ਕੋਈ ਵੀ ਮਹੀਨਾ ਖਾਲੀ ਨਹੀਂ ਹੁੰਦਾ ਜਿਹਦੇ ਦਿਨ ਕੋਈ ਤੀ ਤਿੱਥ ਤਿਉਹਾਰ ਨਾ ਹੋਵੇ। ਅੱਗੇ ਆਊਗਾ ਪੰਜਾਬ ਦੇ ਮੇਲੇ।
ਇਸ ਤੋਂ ਪਿੱਛੋਂ ਨਿਬੰਧਕਾਰ ਪੰਜਾਬ ਦੇ ਮੇਲਿਆਂ ਦਾ ਵੀ ਜ਼ਿਕਰ ਕਰਦਾ ਕਿ ਮਾਘੀ ਦਾ ਮੇਲਾ, ਜਰਗ ਦਾ ਮੇਲਾ, ਛਪਾਰ ਦੇ ਮੇਲੇ, ਵਿਸਾਖੀ ਦੇ ਮੇਲੇ। ਅਤੇ ਪੰਜਾਬ ਦੇ ਤਿਉਹਾਰਾਂ ਦਾ ਜ਼ਿਕਰ ਕਰਦੇ ਹੋਏ ਉਹ ਦ ਦੀਵਾਲੀ, ਦੁਸਹਿਰਾ, ਲੋਹੜੀ, ਤੀਆਂ ਅਤੇ ਰੱਖੜੀ, ਬਸੰਤ ਤਿਉਹਾਰ, ਇਹਨਾਂ ਦਾ ਵਿਸਥਾਰ ਪੂਰਵਕ ਦੇ ਵਿੱਚ ਜਾਣਕਾਰੀ ਦਿੰਦੇ ਨੇ। ਹਾਂਜੀ, ਇਹ ਤਾਂ ਹੋ ਗਿਆ ਆਪਣਾ ਸਾਰ। ਅੱਗੇ ਜੇ ਹੁਣ ਆਪਣਾ ਇਹਦਾ ਵਿਸ਼ਾ ਵਸਤੂ, ਵਿਸ਼ਾ ਵਸਤੂ 'ਚ ਆਪਾਂ ਇਹ ਲਿਖਾਂਗੇ ਕਿ ਇਹ ਨਿਬੰਧ ਜਿਹੜੇ ਕਿ ਜੀਤ ਸਿੰਘ ਜੋਸ਼ੀ ਦਾ ਲਿਖਿਆ ਹੋਇਆ, ਜਿਹਦੇ ਵਿੱਚ ਲੇਖਕ ਨੇ ਪੰਜਾਬੀ ਲੋਕ ਜੀਵਨ ਦੇ ਅਭਿੰਨ ਅੰਗ ਮੇਲਿਆਂ ਦੇ ਤਿਉਹਾਰਾਂ ਬਾਰੇ ਬਹੁਪੱਖੀ ਜਾਣਕਾਰੀ ਦਿੱਤੀ ਹੈ। ਅੱਗੇ ਸਾਰੇ ਫਿਰ ਅੱਗੇ ਵਿਦਆਊਟ ਹੈਡਿੰਗ ਤੁਸੀਂ ਜਿੰਨੀ ਕੁ ਵੀ ਡਿਟੇਲ ਹੋਊਗੀ ਤੁਸੀਂ ਆਪਣੀ ਲਿਖ ਸਕਦੇ ਹੋ, ਠੀਕ ਹੈ, ਮੇਨ ਮੇਨ ਲਾਈਨਾਂ। ਫਿਰ ਐਂਡ ਦੇ ਵਿੱਚ ਵਿਸ਼ਾ ਵਸਤੂ 'ਚ ਇਹ ਲਿਖਣਾ ਕਿ ਇਸ ਤਰ੍ਹਾਂ ਆਪਾਂ ਕਹਿ ਸਕਦੇ ਕਿ ਇਹ ਨਿਬੰਧ ਪੰਜਾਬੀ ਲੋਕ ਜੀਵਨ ਦੇ ਅਭਿੰਨ ਅੰਗ ਮੇਲਿਆਂ ਦੇ ਤਿਉਹਾਰਾਂ ਬਾਰੇ ਬਹੁਪੱਖੀ ਅਤੇ ਵਿਸਥਾਰ ਪੂਰਵਕ ਜਾਣਕਾਰੀ ਪੇਸ਼ ਕਰਦਾ ਅਤੇ ਨਿਬੰਧਕਾਰ ਦੁਆਰਾ ਵਿਸ਼ੇ ਦੀ ਪੇਸ਼ਕਾਰੀ ਉਸਦੇ ਡੂੰਘੇ ਅਧਿਐਨ ਦਾ ਸਿੱਟਾ ਆਪਾਂ ਨੂੰ ਨਜ਼ਰ ਆਉਂਦੀ ਹੈ, ਜੋ ਕਿ ਦਿਲਚਸਪ ਅਤੇ ਜਾਣਕਾਰੀ ਭਰਪੂਰ ਹੋਣ ਦੇ ਨਾਲ ਨਾਲ ਕਾਫੀ ਹੱਦ ਤੱਕ ਮੌਲਿਕ ਵੀ ਹੈ। Thanks.